ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਵੀਰੇ, ਆਪ ਕੁਛ ਦਿਨ ਨਾ ਮੋਬਾਈਲ 'ਚ ਰੀਸੈਟ ਵੱਜਣ ਕਰਕੇ ਆਪਾਂ ਵੀਡੀਓ ਨਹੀਂ ਪਾਈਆਂ। ਇਸੇ ਤਰ੍ਹਾਂ ਹੀ ਜਿਵੇਂ ਪਹਿਲਾਂ ਆਪਾਂ ਹਰੇਕ ਤਰ੍ਹਾਂ ਦੀ ਖੇਤੀਬਾੜੀ ਸਾਧਨਾਂ ਦੀ ਵੀਡੀਓ ਬਿਲਕੁਲ ਫ੍ਰੀ ਵਿੱਚ ਪਾਉਂਦੇ ਸਾਂ ਤੇ ਪਾਉਂਦੇ ਹੀ ਰਵਾਂਗੇ ਵੀਰ ਜੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਆ ਵੀਰੇ, ਝੋਨਿਆਂ ਦਾ ਸੀਜ਼ਨ ਆ ਗਿਆ ਹੈ। ਜੇ ਕਿਸੇ ਵੀਰ ਨੇ ਜਨਰੇਟਰ ਖਰੀਦਣੇ ਨੇ, ਬਹੁਤ ਵਧੀਆ ਜਨਰੇਟਰ ਚੰਗੀ ਹਾਲਤ ਵਿੱਚ ਪਏ ਨੇ। ਇਹ ਵੀਰੇ ਜਨਰੇਟਰ ਟਰੈਕਟਰ ਵਾਲੇ ਤੇ ਇੰਜਣਾਂ ਵਾਲੇ ਜਨਰੇਟਰ ਬਹੁਤ ਵਧੀਆ ਸਾਫ ਸੁਥਰੇ ਪਏ ਨੇ ਤੇ ਇੱਕੇ ਵੀਰ ਕੋਲ, ਮਾਲਕ ਵੀਰ ਕੋਲ ਹੀ ਪਏ ਨੇ। ਤੇ ਜੇ ਕਿਸੇ ਵੀਰ ਨੇ ਹੋਰ ਵੀ ਕੋਈ ਖੇਤੀਬਾੜੀ ਸਾਧਨ ਖਰੀਦਣਾ ਹੈ ਤੇ ਇਸ ਵੀਰ ਕੋਲ ਹੋਰ ਵੀ ਢੇਰ ਸਾਰੇ ਸਾਧਨ ਪਏ ਨੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਜੇ। ਤੇ ਵੀਰੇ, ਆਹ ਟਰੈਕਟਰ ਵਾਲਾ ਜਨਰੇਟਰ ਵੀ ਬਹੁਤ ਵਧੀਆ ਹੈ। ਹਰ ਇੱਕ ਤਰ੍ਹਾਂ ਦੇ ਤੁਹਾਨੂੰ ਵੀਰ ਕੋਲੋਂ ਜਨਰੇਟਰ ਮਿਲਣਗੇ, ਪੱਚੀ ਗਿਆਰਾਂ ਇੰਜਣ ਵਾਲੇ, ਕਿਰਲੋਸਕਰ ਇੰਜਣ ਵਾਲੇ, ਟਰੈਕਟਰਾਂ ਵਾਲੇ। ਤੇ ਵੀਰ ਕੋਲ ਬਹੁਤ ਢੇਰ ਸਾਰੇ ਆ ਗਏ ਜਨਰੇਟਰ, ਨਵੇਂ ਤੋਂ ਨਵੇਂ, ਪੁਰਾਣੇ ਤੋਂ ਪੁਰਾਣੇ ਆ ਗਿਆ ਵੀਰੇ। ਝੋਨੇ ਦਾ ਸੀਜ਼ਨ, ਵੱਟ ਲਓ ਤਿਆਰੀਆਂ ਵੀਰੇ, ਜਿਹੜੇ ਵੀਰ ਨੇ ਖਰੀਦਣੇ ਨੇ। ਵੀਰ ਕੋਲ ਰੋਟਾਵੀਟਰ ਰੋਟਾਵੀਟਰ ਹਰੇਕ ਤਰ੍ਹਾਂ ਦਾ ਮੌਕੇ ਤੇ ਹਾਜ਼ਰ ਤੁਹਾਨੂੰ ਮਿਲੇਗਾ। ਤੇ ਵੀਰੇ, ਵੀਰ ਜੇ ਕੋਈ ਦੂਰ ਦਾ ਵੀਡੀਓ ਵੇਖ ਰਿਹਾ ਏ ਤੇ ਇਹ ਵੀਰ ਹੋਮ ਡਿਲੀਵਰੀ ਕਰਕੇ ਵੀ ਪੈਸੇ ਲੈ ਲੈਂਦਾ। ਗੱਡੀਆਂ ਵੀਰ ਕੋਲ ਦੋ ਆਪਣੀਆਂ ਆਪਦੀਆਂ ਮਾਲਕੀਆਂ ਨੇ ਤੇ ਵੀਰ ਦੀ ਪਹੁੰਚ ਖਰਚਾ ਵਿੱਚੇ ਪਾ ਕੇ ਤੇ ਵੀਰ ਨਾਲ ਗੱਲ ਤੁਸੀਂ ਕਰ ਸਕਦੇ। ਲੇਜ਼ਰ ਕਿਰਾਏ, ਮਤਲਬ ਵੀ ਕਿ ਹਰ ਇੱਕ ਤਰ੍ਹਾਂ ਦੇ ਸਾਧਨ ਵੀਰ ਕੋਲ ਮੌਕੇ ਤੇ ਹਾਜ਼ਰ ਖੜ੍ਹੇ ਨੇ। ਵੀਰ ਦਾ ਅੱਗੇ ਨੰਬਰ ਵੀ ਆ ਜਾਣਾ ਸਕਰੀਨ ਤੇ। ਕੰਪਿਊਟਰ ਕਿਰਾਇਆ ਹੋ ਗਿਆ ਤੇ ਵੀਰੇ, ਜਿਹਨੂੰ ਟਾਇਰਾਂ ਵਾਲਾ ਕਿਰਾਇਆ ਕਹਿ ਦਿੰਦੇ ਆਪਾਂ। ਤੇ ਇਹ ਵੀਰ ਕੋਲ ਮੱਕੀ ਬੀਜਣ ਵਾਲੀਆਂ ਮਸ਼ੀਨਾਂ ਤੋਂ ਲੈ ਕੇ ਵੀਰ ਕੋਲ ਹਰੇਕ ਤਰ੍ਹਾਂ ਦੇ ਟਰੈਕਟਰ, ਟਰਾਲੀਆਂ, ਕਰਾਹੇ, ਜੰਦਰੇ, ਜੋ ਕਿਸੇ ਨੇ ਪਲਟਰ ਵਗੈਰਾ ਵੀ ਲੈਣੇ ਹੋਣ, ਤਵੀਆਂ ਕੱਦੂ ਕਰਨ ਵਾਲੀਆਂ, ਜਿਹਨੂੰ ਕੱਦ ਕਰਨਾ ਕਹਿ ਦਿੰਦੇ ਨੇ, ਵੱਖ-ਵੱਖ ਏਰੀਏ ਦੀ ਬੋਲੀ ਆ ਵੀਰੇ। ਤੇ ਹਰੇਕ ਤਰ੍ਹਾਂ ਦੇ ਵੀਰ ਕੋਲ ਮੌਕੇ ਤੇ ਸਾਧਨ ਹਾਜ਼ਰ ਪਏ ਨੇ। ਆ ਕਿਰਾਏ ਬਹੁਤ ਵੀਰ ਕੋਲ ਮੌਕੇ ਤੇ ਹਾਜ਼ਰ ਪਏ ਨੇ, ਟਾਇਰਾਂ ਵਾਲੇ ਕਿਰਾਇਆ ਵੀਰ ਜੀ, ਜਿਹਨੂੰ ਆਪਾਂ ਲੇਜਰ ਕਿਰਾਇਆ ਕੋਈ ਕਹਿ ਦਿੰਦਾ ਹੈ। ਬਾਕੀ ਵੀਰ ਜੀ, ਜਿਹੜੇ ਵੀ ਵੀਰ ਨੇ ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣੀ ਹੈ, ਸੱਤਰ ਤਿੰਨ ਉਨਾਸੀ ਚੁਰਾਸੀ ਹਜ਼ਾਰ ਨੰਬਰ ਫੇਰ ਬੋਲ ਦਿੰਦੇ, ਸੱਤਰ ਤਿੰਨ ਉਨਾਸੀ ਚੁਰਾਸੀ ਹਜ਼ਾਰ ਤੇ ਪੰਜ ਤੋਂ ਸੱਤ ਫੋਟੋਆਂ ਪਾਓ, ਤੁਹਾਡੀ ਐਡ ਉਸੇ ਟਾਈਮ ਬਿਲਕੁਲ ਫ੍ਰੀ ਵਿੱਚ ਲੰਘਾਈ ਜਾਵੇਗੀ। ਇਹ ਵੀਰ ਜੀ, ਵੀਰ ਕੋਲ ਹਰੇਕ ਤਰ੍ਹਾਂ ਦੀਆਂ ਕਲਟੀਵੇਟਰ ਹੱਲਾਂ ਵੀ ਪਈਆਂ ਹੋਈਆਂ ਮੌਕੇ ਤੇ ਹਾਜ਼ਰ। ਤੇ ਵੀਰੇ, ਜਿਹੜੀ ਵੀ ਚੀਜ਼ ਵੀਰ ਕੋਲੋਂ ਤੁਸੀਂ ਮੰਗੋਗੇ ਤੇ ਤੁਹਾਨੂੰ ਮੌਕੇ ਤੇ ਹਾਜ਼ਰ ਮਿਲਣਗੇ। ਜਿਵੇਂ ਹੁਣ ਕਿ ਕਈਆਂ ਵੀਰਾਂ ਨੇ ਡੋਲੂ ਕਰਾਹ ਮੰਗਣੇ, ਮੱਟ ਮੁੱਡਰ ਮੰਗਣੇ, ਤਵੀਆਂ ਦੇ ਸੈੱਟ ਮੰਗਣੇ ਨੇ, ਰੰਦਾ ਮਸ਼ੀਨ ਜਿਹਨੂੰ ਆਪਾਂ ਪਟੇ ਵਾਲੀ ਕਹਿ ਦਿੰਦੇ, ਉਹ ਵੀ ਮੌਕੇ ਤੇ ਵੀਰ ਕੋਲ ਹਾਜ਼ਰ ਨੇ। ਤੇ ਵੀਰ ਕੋਲ ਜ਼ੀਰੋ ਡਰਿੱਲਾਂ ਚੰਗੀਆਂ ਵਧੀਆ ਨਵੀਆਂ ਤੇ ਸਾਫ਼ ਸੁਥਰੀਆਂ ਪਈਆਂ ਨੇ। ਤੇ ਜਿਹੜੇ ਵੀਰ ਕਿਸੇ ਨੇ ਲੈਣੀਆਂ ਵੀਰੇ, ਕਰ ਲਓ ਕਨੈਕਟ ਵੀਰ ਨਾਲ। ਟਰਾਲੀਆਂ, ਟਰਾਲੇ, ਖੇਤੀਬਾੜੀ ਹਰੇਕ ਤਰ੍ਹਾਂ ਦਾ ਸਾਧਨ ਮੌਕੇ ਤੇ ਹਾਜ਼ਰ ਹੈ। ਬਹੁਤ ਵਾਜਬ ਰੇਟ ਤੇ, ਬਹੁਤ ਘੱਟ ਰੇਟ ਤੇ ਤੁਹਾਨੂੰ ਇਸ ਵੀਰ ਕੋਲੋਂ ਮਿਲ ਜਾਣਗੇ। ਤਵੀਆਂ ਦੇ ਸੈੱਟ, ਹੱਲਾਂ ਦੇ ਸੈੱਟ ਅਣਗਿਣਤ ਪਏ ਹੋਏ ਨੇ ਵੀਰ ਕੋਲ। ਰੋਟਾਵੇਟਰ ਜਿਨ੍ਹਾਂ ਦੀ ਹੁਣ ਹਰ ਇੱਕ ਕਿਸਾਨ ਨੂੰ, ਜ਼ਿਮੀਂਦਾਰ ਬੰਦੇ ਨੂੰ ਲੋੜ ਏ ਵੀਰੇ, ਤੇ ਵੀਰ ਕੋਲ ਬਹੁਤ ਸਾਰੇ ਪਏ ਹੋਏ ਨੇ। ਤੇ ਵੀਰ ਜੀ, ਅੱਗੇ ਵੀਰ ਦਾ ਨੰਬਰ ਆ ਜਾਣਾ ਤੇ ਕਰ ਲਓ ਕਨੈਕਟ। ਤੇ ਨਵੇਂ ਤੋਂ ਨਵੇਂ, ਪੁਰਾਣੇ ਤੋਂ ਪੁਰਾਣੇ, ਬਹੁਤ ਵਧੀਆ ਵੀਰ ਕੋਲ ਸੁਪਰ ਸੀਡਰ, ਰੋਟਾਵੇਟਰ ਮੌਕੇ ਤੇ ਹਾਜ਼ਰ ਨੇ। ਹਰੇਕ ਤਰ੍ਹਾਂ ਦਾ ਖੇਤੀਬਾੜੀ ਸਾਧਨ ਇਸ ਵੀਰ ਕੋਲ ਤੁਹਾਨੂੰ ਮਿਲੂਗਾ। ਹੱਲਾਂ ਜਿਹੜਾ ਬ੍ਰਾਂਡਡ ਪੀਸ ਮੰਗੋਗੇ, ਤੁਹਾਨੂੰ ਉਹੀ ਮੌਕੇ ਤੇ ਹਾਜ਼ਰ ਮਿਲੇਗਾ। ਗਿਆਰਾਂ, ਤੇਰਾਂ, ਨੌ, ਉੱਨੀ ਜਿੰਨੀਆਂ ਵੀ ਕਿਸੇ ਵੀਰ ਨੂੰ ਲੋੜ ਏ, ਤਵੀਆਂ, ਕਰਾਹੇ, ਜੰਦਰੇ ਸਭ ਕੁਛ ਵੀਰ ਕੋਲ ਮੌਕੇ ਤੇ ਹਾਜ਼ਰ ਏ। ਤੇ ਵੀਰ ਕੋਲ ਅੱਗੇ ਆ ਗਿਆ ਟਰੈਕਟਰ ਸੋਨਾਲੀਕਾ। ਟਰੈਕਟਰ ਬਿਲਕੁਲ ਨਿਊ ਬ੍ਰਾਂਡਡ ਪੀਸ ਆ ਵੀਰੇ, ਕਰ ਲਓ ਕਨੈਕਟ। ਅੱਗੇ ਹੁਣ ਵੀਰ ਦਾ ਨੰਬਰ ਆ ਗਿਆ ਹੈ। ਤੇ ਇੱਕ ਵੀਰ ਜੀ ਇਹ ਬੇਨਤੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਤੇ ਚਲੋ ਮਿਲਾਂਗੇ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।